ਅੱਜ ਸਾਡੇ ਵੀਰ ਰਿਸ਼ਪਾਲ ਸਿੰਘ ਤੇ ਕਰਮਜੀਤ ਸਿੰਘ ਹੋਣਾ ਨੇ ਮਸ਼ੀਨ ਲਈ ਵੱਟਾਂ ਲਿੰਬਣ ਵਾਲੀ, ਬਹੁਤ ਬਹੁਤ ਵਧਾਈਆਂ ਹੋਣ, ਬਹੁਤ ਸੋਹਣੀ ਮਸ਼ੀਨ ਆ। ਜੀ ਐਸ ਐਗਰੋ, ਇਹਨੂੰ ਡਬਲ ਡਿਸਟ੍ਰੀਬਿਊਟਰ ਆਉਂਦਾ, ਜਿਹੜਾ ਜਿਹੜਾ ਤੁਹਾਨੂੰ ਮੈਂ ਦੱਸਿਆ ਸੀ ਵੀ ਡਬਲ ਜੈਕ ਆ, ਦੋ ਜੈਕ, ਇਹਦੇ ਨਾਲ ਕੀ ਹੁੰਦਾ, ਵੱਟ ਦੀ ਉਚਾਈ ਨਪਾਈ ਜਿਹੜੀ ਆ ਇਹ ਹੋ ਜਾਂਦੀ ਆ ਤੇ ਪਰਲੇ ਡਿਸਟ੍ਰੀਬਿਊਟਰ ਤੋਂ ਜਿਹੜੀ ਮਸ਼ੀਨ ਤਾਂ ਠਾਂ ਹੋ ਜਾਂਦੀ ਹੈ। ਤੇ ਇਹਨੂੰ ਆ ਉਤਲੇ ਬੰਨੇ ਡਿਸਟ੍ਰੀਬਿਊਟਰ ਲਾ ਕੇ ਤੇ ਇੱਧਰ ਵੇਖੋ, ਆਹ ਸਾਈਡ ਤੇ ਤਵਾ ਲੱਗ ਗਿਆ ਇਹਦੇ, ਤੇ ਬਹੁਤ ਵਧੀਆ ਵੱਟਾਂ ਲਿੰਬਦੀ ਆ। ਕਿੱਦਾਂ ਲਿੰਬੀਆਂ ਫਿਰ ਕੱਲ?
ਹਾਂਜੀ ਹਾਂਜੀ।
ਤੇ ਕਿੱਦਾਂ ਵਧੀਆ ਆ ਜਾ?
ਪੂਰਾ ਪੂਰਾ ਵਧੀਆ।
ਅੱਛਾ, ਤੇ ਕਿੰਨੇ ਦੀ ਪੈ ਗਈ ਆ?
ਹਾਂਜੀ। ਇਹ ਤਿੰਨ ਲੱਖ ਦੀ।
ਆਏ ਆਪਣੇ ਥਿੰਦ ਮਸ਼ੀਨਰੀ ਵਾਲਿਆਂ ਤੋਂ, ਉਹਨਾਂ ਵੀਰਾਂ ਨੇ ਮੰਗਵਾ ਕੇ ਦਿੱਤੀ ਤੇ ਕੱਲ੍ਹ ਇਹਨਾਂ ਚਾਲੂ ਕੀਤੀ ਹੈ, ਬਹੁਤ ਵਧੀਆ ਚੱਲੀ ਮਸ਼ੀਨ ਇਹ ਵੀ। ਤੇ ਜਿਹੜੇ ਮੇਰੇ ਵੀਰ ਨੇ ਮਸ਼ੀਨ ਲੈਣੀ ਹੋਈ, ਥਿੰਦ ਮਸ਼ੀਨਰੀ ਵਾਲੇ ਆਪਣੇ ਸੁਲਤਾਨਪੁਰ ਲੋਧੀ, ਉਹ ਮੰਗਵਾ ਦਿੰਦੇ ਆ। ਇਹਦੇ ਵਿੱਚ ਉਹ ਜਿਹੜੀਆਂ ਕਮੀਆਂ ਆਪਾਂ ਤੁਹਾਨੂੰ ਪਹਿਲੀ ਮਸ਼ੀਨ 'ਚ ਦੱਸੀਆਂ ਸੀ, ਉਹ ਇਹ ਮਸ਼ੀਨ ਦੇ ਵਿੱਚ ਸਾਰੀਆਂ ਕੱਢੀਆਂ ਉਹਨਾਂ। ਇਹਨੂੰ ਡਬਲ ਜੈਕ ਲੱਗਾ, ਜਿਹੜਾ ਵੱਟ ਦੀ ਜਿਹੜੀ ਉਚਾਈ ਨਪਾਈ ਇੱਕ ਸਾਈਡ ਤੋਂ ਹੋ ਜਾਂਦੀ ਆ ਤੇ ਵੱਟ ਨੂੰ ਸਿੱਧਾ ਕਰਨ ਨੂੰ ਜਿਹੜੀ ਦੂਸਰੀ ਸਾਈਡ। ਅੱਜ ਮਾਰਿਆ ਆਪਾਂ ਮੱਝਾਂ ਦੇ ਵਿੱਚ। ਕਈ ਵੀਰ ਪੁੱਛਦੇ ਆ ਵੀ ਏਡਾ ਤਕੜਾ ਫਾਰਮ ਆ ਤੇ ਡੰਗਰ ਕਿੱਦਾਂ ਤੁਹਾਡੇ? ਡੰਗਰ ਵੀਰ ਜੀ ਇੱਧਰ ਇੱਕੋ ਪੱਕਿਆ ਥਾਂ ਥੱਲੇ ਵਧੀਆ ਪੱਖੇ ਪੁੱਖੇ ਲੱਗੇ ਆ, ਤੇ ਜਿਹੜੇ ਡੰਗਰ ਮਿਲਦੇ ਆ ਉਹ ਇੱਧਰਲੀ ਸਾਈਡ ਹੁੰਦੇ ਆ, ਤੇ ਜਿਹੜੇ ਆਪਣੇ ਆ ਜਾਓ ਉੱਧਰ ਨੂੰ, ਜਿਹੜੇ ਆਪਣੇ ਨਹੀਂ ਮਿਲਦੇ। ਕੀ ਚੱਕਰ ਆ ਤੁਹਾਨੂੰ ਦਵਾਂ ਨੂੰ? ਉਹ ਰਾਜੂ ਆ, ਇਹ ਰਾਜੂ ਆਖਣ ਡਿਆ ਕਰਦਾ ਹੂੰ ਕਿੱਦਾਂ ਉਹ ਦੂਸਰਾ ਇਹਦਾ ਸਾਥੀ। ਤੇ ਜਿਹੜੇ ਡੰਗਰ ਆਪਣੇ ਬਣਨ ਵਾਲੇ ਜਿਸ ਤਰ੍ਹਾਂ ਝੋਟੀਆਂ, ਉਹ ਇੱਧਰਲੇ ਬੰਨੇ ਕੀਤੀਆਂ ਹੁੰਦੀਆਂ। ਇਹ ਆਪਣਾ ਪੁਰਾਣਾ ਘਰ ਹੈ। ਅੱਗੇ ਘਰ ਦੇ ਬਹੁਤ ਮਿੱਠੇ ਆ, ਮੈਂ ਖਾ ਕੇ ਵੇਖ। ਇੱਦਾਂ ਮੇਰੇ ਵੀਰ ਫਰੂਟ ਆਪੋ ਆਪਣੇ ਲਾਇਆ ਕਰੋ ਤੇ ਕਿੱਡੀ ਮੌਜ ਆ, ਨਾਲੇ ਘਰੇ ਵਾਧੂ ਰਹਿੰਦੇ ਅੰਗੂਰ ਹੁਣ।
ਹੂੰ ਹੱਥ ਨਹੀਂ ਪਹੁੰਚਦਾ।
ਆ ਖਾ ਕੇ
ਕੈਂਚੀ ਚਾਹੀਦੀ ਆ।
ਹੂੰ।
ਹੂੰ।
ਚੁੱਕ ਲਾ। ਚੱਲ ਇੰਨੀ ਖਾ ਲਾਂਗੇ ਜਮੜੀ ਆਪਾਂ। ਕੁੱਤਿਆਂ ਨੂੰ ਮੈਂ ਤੈਨੂੰ ਆਖ ਦਹੀਂ ਪਾ ਦੇ।
ਵੇਖੋ ਜੀ, ਵੇਖੋ ਕੀ ਵੇਖੋ
ਬਿਨਾਂ ਦਵਾਈਆਂ ਤੋਂ ਇਹ ਧੋਣਾ ਯਾਰ।
ਤੁਹਾਨੂੰ।
ਇਹਨੂੰ ਕੀ ਲੱਗਾ? ਵਿੱਚੇ ਬੋਲੀ ਜਾਂਦਾ ਵੀਡੀਓ 'ਚ ਸਾਲਾ। ਫੜ ਦੂਜਾ ਲਫਾਫਾ ਲਿਆ।
ਹੁਣ ਕੀ ਫੜਾਂ? ਇਹ ਦੋ ਚੀਜ਼ਾਂ ਹੱਥ 'ਚ ਫੜਾਈਆਂ ਮੈਂ। ਵੇਖੋ ਕਿੱਡਾ ਵਧੀਆ ਜੁਗਾੜ ਬਣਾ ਕੇ ਨਾ ਅੰਗੂਰਾਂ ਦੀ ਵੱਲ ਚੜਾਈ ਆ। ਜਿਹੜੇ ਅੰਗੂਰ ਨਾ ਥੱਲੇ ਨੂੰ ਹੁੰਦੇ ਜਾਂਦੇ ਆ ਤੇ ਜਿਹੜੀ ਵੱਲ ਉਹ ਤਾਂਹ ਨੂੰ ਹੁੰਦੀ ਜਾਂਦੀ ਆ।
ਆ ਬੰਦ ਕਰ।
ਇਹ ਅੱਜ ਅੰਗੂਰਾਂ ਦਾ ਭਰਿਆ ਤੂੰ।
ਅੱਜ ਬੰਦਿਆਂ ਲਈ
ਹਾਰ ਲੈ ਗਏ ਅੰਗੂਰ, ਲੇੜੋ ਤੇ ਛਕੋ।
ਟੱਬ ਭਰਿਆ ਖੁੱਲਾ ਗੱਪਾ, ਜਿਹੜਾ ਮਰਜ਼ੀ ਛਕੀ ਜਾਵੇ।
ਅੱਜ ਤੋਂ ਮੈਂ ਸ਼ਾਹਕੋਟ ਨੂੰ ਗਿਆ ਸੀ ਉੱਥੋਂ।
ਸ਼ਾਮਾਂ ਦਾ ਟਾਈਮ ਆ ਤੇ ਬਈਏ ਪਨੀਰੀ ਪੁੱਟਣ ਡੈ ਪਏ ਆ। ਹੁਣ ਆਪਣੇ ਕੋ ਆਪਣੇ ਫਾਰਮ ਦੇ ਵਿੱਚ ਸੌ ਭਈਆ ਹੋ ਗਿਆ ਪੂਰਾ। ਬਹੁਤ ਵਧੀਆ ਝੋਨਾ ਲਾਉਂਦੇ ਆ ਤੇ ਵਧੀਆ ਬੰਦੇ ਟੌਪ ਦੇ ਸਾਰੇ ਵਰਗੀ। ਤੇ ਕੰਮ ਜੋਰਾਂ ਸ਼ੋਰਾਂ ਨਾਲ ਚੱਲਣ ਡਿਆ, ਬਸ ਰਹਿ ਗਿਆ ਆਪਣਾ ਤੀਹ ਕੁ ਕਿੱਲੇ ਥਾਂ ਰਹਿ ਗਿਆ, ਬਾਕੀ ਠੋਕਤਾ ਆਪਾਂ ਸਾਰਾ। ਤੇ ਬਾਹਰ ਨੱਪੀ ਉਹਨੇ ਕਿੱਲੀ ਹੁਣ।
ਠੀਕ ਆ ਸਾਰੇ।
ਤੇ ਹੋਰ ਅੱਜ ਜਿੱਦ ਕੇ ਖਿੱਚਣ ਡਿਆ ਕੰਮ। ਮੈਂ ਕਿਹਾ ਜੋ ਮਰਜ਼ੀ ਕਰ ਲਓ, ਅੱਜ ਆਪਾਂ ਏਰੀਏ ਦਾ ਨਿਬੇੜਨਾ ਵਾ।
ਉੱਤੇ ਵੀ ਗੱਤੇ ਭਰ ਗਏ ਚਾਰ ਪੰਜ।
ਤਾਈਓ ਹੀ ਆਖਿਆ ਇਹਨਾਂ ਨੂੰ।
ਕੱਤੇ ਨਿਬੇੜ ਆਏ ਆ।
ਸ਼ਾਮਾਂ ਦਾ ਹੋ ਗਿਆ ਟਾਈਮ ਵਾਹਿਗੁਰੂ। ਅੱਜ ਬਲੌਗ ਦੀ ਸਮਾਪਤੀ, ਸਵੇਰੇ ਫੇਰ ਮਿਲਦੇ ਆਂ। ਵਾਹਿਗੁਰੂ ਕਿਰਪਾ ਰੱਖੇ, ਤੰਦਰੁਸਤੀਆਂ ਬਖਸ਼ੇ, ਉੱਠੀਏ ਤੇ ਸਵੇਰੇ ਮਿਲਦੇ ਆਂ। ਕੀ ਚੱਕਰ ਆ? ਅੱਜ ਥੋੜਾ ਜਿਹਾ ਕੰਮ ਲੇਟ ਹੋ ਗਿਆ, ਹੁਣ ਰਾਤ ਲਾਉਣੀ ਪੈਣੀ ਅੱਜ। ਸੁੱਕੀ ਵਾਟਰੋਂ ਮਿੱਟੀ ਲਾਉਣ ਡਏ ਆ। ਇਹ ਖੱਤੇ ਨੂੰ ਰਾਤ ਨੂੰ ਪਾਣੀ ਛੱਡਣਾ। ਆਪਣੇ ਅੱਜ ਦਿਨ ਦਾ ਹੋ ਗਿਆ ਐਂਡ, ਸਵੇਰੇ ਫੇਰ ਤੁਹਾਨੂੰ ਮਿਲਾਂਗੇ। ਅੱਜ ਥੋੜ੍ਹੀ ਜਿਹਾ ਕੰਮ ਲੇਟ ਹੋ ਗਿਆ ਸੀ ਤੇ ਇਸ ਕਰਕੇ ਅੱਜ ਅਸੀਂ ਕਿਹਾ ਨਿਬੇੜ ਦਈਏ। ਤੇ ਹੁਣ ਤੁਹਾਨੂੰ ਸਵੇਰੇ ਫੇਰ ਮਿਲਾਂਗੇ। ਧੰਨਵਾਦ, ਚੜ੍ਹਦੀ ਕਲਾ ਰੱਖੇ ਰੱਬ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।